ਜਦੋਂ ਪਠਾਨਕੋਟ ਅਟੈਕ ਹੋਇਆ ਮੈਂ ਐਮਪੀ ਸੀ ਉਦੋਂ ਕਾਂਗਰਸੀ ਸਰਕਾਰ ਸੀ ਇੱਥੇ ਪਠਾਨਕੋਟ ਅਟੈਕ ਹੋਇਆ ਪਠਾਨਕੋਟ ਐਨਕਾਊਂਟਰ ਹੋ ਗਿਆ ਕੈਜੂਐਲਟੀ ਇਧਰੇ ਪਾਸੇ ਵੀ ਹੋ ਗਈ ਉਧਰਲੇ ਪਾਸੇ ਉਹ ਤਾਂ ਮਾਰ ਹੀ ਦਿੱਤੇ ਸਾਰੇ ਜਾਂ ਬਾਅਦ ਸਾਡੇ ਕਮਾਂਡੋ ਫੋਰਸ ਆਏ ਪੈਰਾਮਿਲਟਰੀ 2 ਮਹੀਨਿਆਂ ਬਾਅਦ ਸਪੀਕਰ ਸਾਹਿਬ 7.5 ਕਰੋੜ ਰੁਪਏ ਦਾ ਬਿੱਲ ਭੇਜਤਾ ਪੰਜਾਬ ਨੂੰ ਕਿ ਜੀ ਪੈਸੇ ਦਿਓ ਅਸੀਂ ਤੁਹਾਡੇ ਪਠਾਨਕੋਟ ਪੈਰਾਮਿਲਟਰੀ ਭੇਜੀ ਸੀ ਉਸ ਵੇਲੇ ਕਾਂਗਰਸ ਦੀ ਸਰਕਾਰ ਸੀ ਉਹ ਨਹੀਂ ਗਏ ਰਾਜਨਾਥ ਸਿੰਘ ਕੋਲੇ ਮੈਂ ਗਿਆ ਸੀ ਚਿੱਠੀ ਲੈ ਕੇ ਮੈਂ ਕਹਿੰਦਾ ਸਾਨੂੰ ਮਿਲਟਰੀ ਰੈਂਟ ਤੇ ਦਿਆ ਕਰੋਗੇ ਪੰਜਾਬ ਨੂੰ ਤੁਸੀਂ ਦੇਸ਼ ਦਾ ਹਿੱਸਾ ਨਹੀਂ ਸਮਝਦੇ ਪਠਾਨਕੋਟ ਨੂੰ ਜਾਂ ਦਿਨਨਗਰ ਨੂੰ ਤੁਸੀਂ ਹਿੱਸਾ ਨਹੀਂ ਸਮਝਦੇ ਦੇਸ਼ ਦਾ ਸਾਨੂੰ ਮਿਲਟਰੀ ਰੈਂਟ ਤੇ ਔਰ ਸਾਡੇ ਮੁੰਡੇ ਨੇ ਮਿਲਟਰੀ ਚ ਸਾਡੇ ਮੁੰਡੇ ਸਾਨੂੰ ਹੀ ਰੈਂਟ ਤੇ ਦੇਵੋਗੇ ਕਿਸੇ ਹੋਰ ਮੁਲਕ ਵਾਸਤੇ ਭੇਜੀ ਸੀ ਮਿਲਟਰੀ ਮੈਂ ਕਹਿੰਦਾ ਸਾਡੇ ਸਾਥ ਕੋਲ ਸਾਡੇ ਕੋਲ ਤਾਂ ਹੈ ਨਹੀਂ ਹਾਂ ਇੰਨਾ ਕਹਿ ਮੈਂ ਐਮਪੀ ਹੈਗਾ 5 ਕਰੋੜ ਰੁਪਏ ਸਾਲ ਦਾ ਐਮਪੀ ਲੈਟ ਮਿਲਦਾ ਹੈ 1.5 ਸਾਲ ਦੇ ਮੇਰੇ ਪੈਸੇ ਕੱਟ ਲਓ ਜੀ 7.5 ਲੱਖ 7.5 ਕਰੋੜ ਕੱਟ ਲਓ ਜੀ ਕੀ ਕਰ ਸਕਦੇ ਆ ਜੀ ਮੈਂ ਕਿਹਾ جناب ਅਲੀ ਰਾਜਨਾਥ ਜੀ ਤੁਸੀਂ ਮੈਨੂੰ ਇਹ ਦੱਸ ਦੋ ਕਿ ਪਠਾਨਕੋਟ ਥੋੜੀ ਆਏ ਸੀਗੇ ਅਟੈਕ ਕਰਨ ਉਹ ਤਾਂ ਦਿੱਲੀ ਦੇ ਅਟੈਕ ਕਰਨ ਆਏ ਸੀ ਪਠਾਨਕੋਟ ਤਾਂ ਸੀ ਰੋਕ ਕੇ ਸੀ ਉਹ ਫਿਰ ਜੀ ਤੁਸੀਂ ਐ ਕਰਿਆ ਕਰੋਗੇ ਇਹ ਗੱਲ ਮੈਂ ਕਹਿ ਕੇ ਆਇਆ ਕੱਲ ਨੂੰ ਵਿਜਾਇਂ ਕਰਿਆ ਕਰੋਂਗੇ ਸਾਡੇ ਨਾਲ ਸਾਨੂੰ ਗਿਲੀ ਭੇਜਿਆ ਕਰੂਗੀ ਅਸੀਂ ਉਹਨਾਂ ਨੂੰ ਕਹਿ ਦਿਆ ਕਰਾਂਗੇ ਭਾਈ ਸਾਡੇ ਕੋਲ ਤਾਂ ਪੈਸੇ ਹੈ ਨਹੀਂ ਬਿੱਲ ਆ ਜੂਗਾ ਲੰਘ ਜਾਓ ਪ੍ਰਭੂ ਬਾ ਪਾਪੀ ਸੰਭਲਣਗੇ ਉੱਥੇ ਫਿਰ ਹੋਰ ਕੀ ਕੋ ਕਰੀਏ ਕੀ ਫਿਰ ਸੰਤ ਚੁੰਗੀ ਲੱਗੀ ਜਾਂਦੀ ਹੈ ਯਾਰ ਅਸੀਂ ਤਾਂ ਮਰਨ ਨੂੰ ਰੱਖੇ ਹੋਏ ਆ ਲੜਾਈ ਕਿਤੇ ਹੋਰ ਹੁੰਦੀ ਹੈ ਜੰਗ ਸਾਡੇ ਲੱਗ ਜਾਂਦੀ ਹੈ ਜੀ ਝਗੜਾ ਕਿਤੇ ਹੋਰ ਹੁੰਦਾ ਡਰੋਨ ਭਾਕ ਇਥੇ ਜਦ ਮਜ਼ਾਈਲਾ ਭਾਜਲ ਕੱਢੀ ਜਾਂਦੀ ਰਹਿੰਦੀ ਨਹੀਂ ਸਾਡਾ ਕਸੂਰ ਕੀ ਹੈ ਜੀ ਸਾਨੂੰ ਲੜਨ ਵਾਸਤੇ ਰੱਖਿਆ ਤੁਸੀਂ ਸਾਨੂੰ ਮਰਨ ਵਾਸਤੇ ਰੱਖਿਆ ਅਸਾਂ ਨੂੰ ਭੇਡਾਂ ਬੱਕਰੀਆਂ ਸਮਝ ਰੱਖਿਆ ਇਹਨਾਂ ਨੇ ਕਿ ਹੁਣ ਤੁਸੀਂ ਪਾਕਿਸਤਾਨ ਨਾਲ ਲੜਪੋ ਹੁਣ ਤੁਸੀਂ ਪਾਕਿਸਤਾਨ ਨਾਲ ਠੀਕ ਹੋ ਜਾਓ ਹੁਣ ਤੁਸੀਂ ਫੇਰ ਲੜਪੋ ਹੁਣ ਤੁਸੀਂ ਫੇਰ ਠੀਕ ਹੋ ਜਾਓ ਹੁਣ ਆ ਨਮਾ ਲਿਆਉਣ ਲੱਗੇ ਐ ਇਹ ਗੱਲਾਂ ਕਰਿਆ ਕਰੋ ਸਰ ਨਮਾ ਲਿਆਉਣ ਲੱਗੇ ਐ ਬਿਹਾਰ ਚ ਪਹਿਲੇ ਆਓ ਕਾਗਜ਼ ਕਿੱਥੇ ਨੇ ਮਤਲਬ ਮੇਰੀ ਮਾਂ ਨੇ ਬੋਟ ਪਾਉਣੀ ਹੋਵੇ ਕਿੱਥੋਂ 라ਵਲਪਿੰਡੀ ਤੋਂ ਕਾਗਜ਼ ਲਿਆਉਗੀ ਉਹ ਮੇਰੀ ਮਾਂ ਉਧਰੋਂ ਆਈ ਹੋਈ ਐ ਮੇਰੇ ਨਾਨਾ ਨਾਨੀ ਉਧਰੋਂ ਆਏ ਹੋਏ ਨੇ ਅਸੀਂ ਉਧਰ ਕਾਗਜ਼ ਲੈਣ ਚਾਹਾਂਗੇ ਪਹਿਲਾਂ ਜੇ ਉਹਨਾਂ ਨਾਲ ਸੰਬੰਧ ਵਿਗਾੜ ਰੱਖੇ ਨੇ ਕਹਿੰਦੇ ਉੱਥੇ ਨਹੀਂ ਜਾਣਾ ਜੇ ਤੁਸੀਂ ਉੱਥੇ ਜਾਣੇ ਤਾਂ ਗਦਾਰ ਹੋ ਕਮਾਲ ਐ ਯਾਰ ਲੜਾਈਆਂ ਅਸੀਂ ਲੜੀਆਂ ਦੇਸ਼ ਅਸੀਂ ਲੈ ਕੇ ਦਿੱਤਾ ਕੁਰਬਾਨੀਆਂ ਕਰ ਕਰਕੇ ਕਦੇ ਤੁਸੀਂ ਗਦਾਰ ਹੋ ਕਦੇ ਤੁਸੀਂ ਸਰਦਾਰ ਹੋ ਹੈ ਸਾਡੇ ਨਾਲ ਇਹ ਗੱਲਾਂ ਨਾ ਕਰੋ ਸਾਡੇ ਤੋਂ ਵੱਡਾ ਦੇਸ਼ ਭਗਤ ਕੋਈ ਹੈ ਨਹੀਂ ਹੋਰ ਅਸੀਂ ਜੇ ਕਾਰਗਿਲ ਦੀ ਰਾਖੀ ਕਰ ਸਕਦੇ ਹਾਂ ਅਸੀਂ ਜੇ 543 ਕਿਲੋਮੀਟਰ ਬੱਡ ਦੀ ਰਾਖੀ ਕਰ ਸਕਦੇ ਹਾਂ ਅਸੀਂ ਨੰਗਲ ਡੈਮ ਦੀ ਵੀ ਕਰ ਸਕਦੇ ਹਾਂ ਕਿਰਪਾ ਕਰਕੇ ਸਾਨੂੰ ਸੀਆਈਐਸਫ ਜਾਂ ਬੀਐਸਐਫ ਜਾਂ ਫਲਾਣਾ ਨਾ ਕਰੋ ਉਸ ਵੇਲੇ ਜਿਸ ਵੇਲੇ ਅਮਨ ਨੇ ਕਿਹਾ ਨਾ ਉਹ ਜਿਹੜੀ 50 ਕਿਲੋਮੀਟਰ ਵਾਲੀ ਆਲ ਪਾਰਟੀ ਮੀਟਿੰਗ ਵਿੱਚ ਮੈਂ ਗਿਆ ਸੀ ਚੰਨੀ ਸਾਹਿਬ ਮੁੱਖ ਮੰਤਰੀ ਸੇ ਉਹ ਤਨਖਾਹਾਂ ਮੈਂ ਚੋਈ ਸੀ ਮੈਂ ਉਹਦੋਂ ਵੀ ਕਿਹਾ ਸੀ ਵਿਆਹ ਕੀ ਕਰੀ ਜੰਨੇ ਆਪਾਂ ਕੋਈ ਚੱਲੀ ਨਹੀਂ ਤੁਸੀਂ ਵੀ ਕਿ ਤੁਸੀਂ ਵੀ ਕਿ ਚੱਲੀ ਨਹੀਂ ਸਾਡੀ ਚੱਲੀ ਨਹੀਂ ਫੌਜ ਬੀਐਸਐਫ ਦੇ ਨਾਲ 40% 50% ਪੰਜਾਬ ਪੁਲਿਸ ਬੀਐਸਐਫ ਨਾਲ ਕੰਮ ਕਰ ਰਹੀ ਹੈ ਤਨਖਾਹ ਅਸੀਂ ਦੇ ਰਹੇ ਹਾਂ ਬੀਐਸਐਫ 6 ਜ਼ਿਲ੍ਹੇ ਨੇ ਜੀ ਪਠਾਨਕੋਟ ਤੋਂ ਲੈ ਕੇ ਫਾਜ਼ਖਾ ਤੱਕ ਰਾਣਾ ਗੁਜੀ ਜੀ ਬੈਠੇ ਐ ਤੁਹਾਡੇ ਤਾਂ ਉੱਥੇ ਗੰਨਾ ਮਿਲਾਂ ਨੇ ਉਧਰ ਸ਼ੇਰੋਂ ਵਾਲੇ ਪਾਸੇ ਤਰਨਤਾਰਨ ਜ਼ਿਲ੍ਹੇ ਤੇ ਇਹਨਾਂ ਤੇ ਮਲਵਾ ਬੀਐਸਐਫ ਦੇ ਨਾਲ ਅਸੀਂ ਪੰਜਾਬ ਪੁਲਿਸ ਲਈ ਹੋਈ ਹੈ ਉਹ ਪੰਜਾਬ ਪੁਲਿਸ ਜਿਹੜਾ ਕੰਮ ਪੰਜਾਬ ਵਾਸਤੇ ਹੈ ਪਰ ਬਾਰਡਰ ਤੇ ਲਈ ਹੋਈ ਹੈ ਉਹਦਾ ਕੋਈ ਸਾਨੂੰ ਕੋਈ ਇਹ ਨਹੀਂ ਦਿੰਦੇ ਕੋਈ ਕੰਪਨਸੇਸ਼ਨ ਜਾਂ ਕੁਝ ਹੋਰ ਨਾ 185 ਲੱਖ ਮੀਟ੍ਰਿਕ ਟਨ ਚੋੜ ਦਿੰਨੇ ਆ ਅਸੀਂ ਦੇਸ਼ ਨੂੰ 125 ਲੱਖ ਮੀਟ੍ਰਿਕ ਟਨ ਅਸੀਂ ਕਣਕ ਦਿੰਨੇ ਆ ਤੇ ਜਦੋਂ ਕਹਿੰਦੇ ਪਾਣੀ ਕਹਿੰਦੇ ਪਾਣੀ ਨਹੀਂ ਦਿੰਦੇ ਫਿਰ ਗੰਮ ਲਿਆ ਚ ਗੰਮ ਲਿਆ ਚ ਕਣਕ ਲਾਇਆ ਕਰੀਏ ਜੀ ਫਿਰ ਪਾਣੀ ਤੋਂ ਕਹਿੰਦੇ ਕਿਵੇਂ ਹੋ ਜੂਗੀ ਜੀ ਉਹ ਫਸਲ ਕਿਹੜੀਆਂ ਗੱਲਾਂ ਕਰਦੇ ਨੇ ਇਹ ਕਿੱਥੇ ਫਸ ਗਿਆ ਕੰਟਰੀ ਸਰ ਕੁਝ ਵੀ ਗੱਲ ਬੋਲ ਦਿੰਦੇ ਨੇ ਕੁਝ ਵੀ ਕਹਿ ਦਿੰਦੇ ਨੇ